ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਿਹੜੀਆਂ ਭੈਣਾਂ ਦੇ ਚਾਕਾਂ ਕੋਲੋਂ ਕਮੀਜ਼ ਜ਼ਿਆਦਾ ਫਟਦੇ ਹੁੰਦੇ ਨੇ, ਉਹਨਾਂ ਵਾਸਤੇ ਇੱਕ ਵਧੀਆ ਤਰੀਕਾ ਲੈ ਕੇ ਆਈ ਹਾਂ। ਇਹਦੇ ਨਾਲ ਚਾਕ ਨਹੀਂ ਫਟਦੇ। ਮੈਂ ਦੋ ਇਸ ਤਰ੍ਹਾਂ ਦੀਆਂ ਪਾਈਪਾਂ ਬਣਾਈਆਂ ਆ, ਦੇਖੋ, ਤੁਸੀਂ ਦੇਖ ਸਕਦੇ ਹੋ। ਇਹ ਮੈਂ ਤੁਹਾਨੂੰ ਲਾਉਣ ਦਾ ਤਰੀਕਾ ਦੱਸੂੰਗੀ। ਜਿਹੜੇ ਆਪਣੇ ਚਾਕ ਹੁੰਦੇ ਨੇ, ਆ ਦੇਖੋ, ਆਪਣਾ ਚਾਕ ਹੈ, ਉਲਟਾ ਫੜਿਆ ਹੋਇਆ ਮੈਂ ਇਹ, ਠੀਕ ਹੈ ਜੀ। ਇਹਨੂੰ ਆਹ ਚੀਜ਼ ਦੇ ਨਾਲ, ਆਹ ਪਾਈਪ ਨੂੰ ਆਹ ਚੀਜ਼ ਤੇ ਇੱਥੇ ਰੱਖਣਾ ਐਵੇਂ, ਠੀਕ ਹੈ। ਜਮਾਂ ਆਪਣੀ ਸਿਉਣ ਦੇ ਉੱਪਰ ਰੱਖਣਾ, ਠੀਕ ਹੈ ਜੀ। ਇੱਕ ਸਾਈਡ ਤੋਂ ਪਹਿਲਾਂ ਆਪਾਂ ਇੱਧਰਲੀ ਸਾਈਡ ਤੋਂ ਇਹਨੂੰ ਸਟਿਚ ਕਰ ਲਾਂਗੇ। ਇਹਦੇ ਨਾਲ ਆਪਣੇ ਜਿਹੜੇ ਚਾਕ ਹੈ ਨਾ, ਉਹ ਕਦੇ ਵੀ ਨਹੀਂ ਪਾੜਦੇ ਹੈਗੇ, ਠੀਕ ਹੈ ਜੀ। ਇਹਨੂੰ ਆਪਾਂ ਇੱਥੋਂ ਵਾਪਸ ਮੋੜਨਾ ਹੈ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਇਹਦੀ ਸਿਲਾਈ ਮਾਰ ਲੈਣੀ ਹੈ। ਠੀਕ ਹੈ। ਇਸੇ ਤਰ੍ਹਾਂ ਫਿਰ ਜਿਹੜਾ ਆਪਣਾ ਇੱਕ ਸਾਈਡ ਰਹਿ ਗਈ, ਇੱਕ ਸਾਈਡ ਆਪਣੀ ਆ ਦੇਖੋ ਲੌਕ ਹੋ ਗਈ ਚਿਪਕੀ ਨਾਲ, ਠੀਕ ਹੈ। ਫਿਰ ਆਪਾਂ ਦੂਸਰੀ ਸਾਈਡ ਐਵੇਂ ਕਰਾਂਗੇ ਤੇ ਦੂਸਰੀ ਸਾਈਡ ਤੋਂ ਵੀ ਉਸੇ ਤਰ੍ਹਾਂ ਆਪਾਂ ਇੱਥੋਂ ਸੀਨ ਮਾਰਨੀ ਸਟਾਰਟ ਕਰਾਂਗੇ, ਠੀਕ ਹੈ ਜੀ। ਜ਼ਿਆਦਾਤਰ ਭੈਣਾਂ ਦੇ ਚਾਕ ਜਿਹੜੇ ਦੇ ਉੱਧੜ ਜਾਂਦੇ ਨੇ ਤੇ ਉਹ ਇਹਦੇ ਨਾਲ ਉੱਧੜਨਗੇ ਨਹੀਂ, ਠੀਕ ਹੈ ਜੀ। ਬਹੁਤ ਸੌਖਾ ਤਰੀਕਾ ਹੁੰਦਾ ਸਾਰੀਆਂ ਚੀਜ਼ਾਂ ਦੀ, ਜੇ ਆਪਾਂ ਕਰ ਲਈਏ ਤਾਂ ਸੌਖਾ, ਨਾ ਕਰੀਏ ਤਾਂ ਔਖਾ ਹੈ ਨਾ। ਮੈਂ ਤੁਹਾਨੂੰ ਇੱਕ ਵਾਰ ਫੇਰ ਦੱਸਦੀ ਹਾਂ। ਬਸ 2 ਮਿੰਟਾਂ ਦਾ ਕੰਮ ਹੁੰਦਾ ਜ਼ਿਆਦਾ। ਆ ਦੇਖੋ ਆਪਣੀ ਸੀਨ, ਜਿਵੇਂ ਮੈਂ ਤੁਹਾਨੂੰ ਇੱਧਰਲੇ ਪਾਸਿਓਂ ਦੱਸਦੀ ਹਾਂ ਦੁਬਾਰਾ। ਆਪਣੀ ਇਹ ਸ਼ਰਟ ਹੈ ਨਾ, ਤੁਸੀਂ ਦੇਖ ਰਹੇ ਹੋ ਸ਼ਰਟ ਦੀ, ਆ ਦੇਖੋ ਆ ਚਾਕ ਹੈ, ਇਹਨੂੰ ਚਾਕਾਂ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਬਾਂਹ ਦਾ ਡਿਜ਼ਾਈਨ ਦੱਸੂੰਗੀ। ਇਹ ਵੀ ਬਹੁਤ ਸੌਖੇ ਤਰੀਕੇ ਨਾਲ ਹੈ। ਜਿਵੇਂ ਆਪਾਂ ਬਾਂਹ ਦੇ ਉੱਪਰ ਪਾਈਪਿੰਗ ਲਾ ਲਈ, ਆ ਦੇਖੋ, ਠੀਕ ਹੈ ਜੀ। ਤੇ ਆਪਾਂ 3 ਇੰਚ ਦੀ ਇੱਥੋਂ ਇੱਕ ਹੋਰ।